ਸੱਚੀ ਗੱਲ ਦੋਸਤੋ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਪੰਜਾਬ ਦੇ ਮੁੱਖ ਮੰਤਰੀ ਨਹੀਂ ਹਨ ਇਸ ਬਾਰੇ ਵੱਡੇ ਖੁਲਾਸੇ ਕੀਤੇ ਨੇ ਲੱਖਸ ਸੁਧਾਨਾ ਨੇ ਜਿੱਥੇ ਕਿ ਲਗਾਤਾਰ ਇਸ ਬਾਰੇ ਸਵਾਲ ਵੀ ਉੱਠ ਰਹੇ ਨੇ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਜੋ ਕਿ ਹੋਟੇਸ ਹਸਪੀਟਲ ਮੋਹਾਲੀ ਵਿਖੇ ਜੇਰੇ ਇਲਾਜ ਹਲ ਜਿਨ੍ਹਾਂ ਦੀ ਸਿਹਤ ਨਾਸਾਜ ਹੈ ਅਤੇ ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਪਹਿਲਾਂ ਇੱਕ ਖ਼ਬਰ ਸਾਹਮਣੇ ਆਈ ਸੀ ਕਿ ਪੰਜਾਬ ਦੇ ਜੋ ਬਿਨਾਂ ਸਵਾ ਸਪੀਕਰ ਹਨ ਕੁਲਤਾਰ ਸਿੰਘ ਸੰਧਵਾ ਉਹ ਕਾਰਜਕਾਰੀ ਪੰਜਾਬ ਦੇ ਮੁੱਖ ਮੰਤਰੀ ਬਣਨ ਜਾ ਰਹੇ ਹਨ ਪਰ ਉੱਥੇ ਹੀ ਲਗਾਤਾਰ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਇਹ ਗੱਲ ਉੱਡ ਰਹੀ ਹੈ ਕਿ ਕੇਜਰੀਵਾਲ ਦੇ ਬਾਹਰ ਹੋਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਤੇ ਲਗਾਤਾਰ ਇਹ ਦਬਾਅ ਪਾਇਆ ਜਾ ਰਿਹਾ ਹੈ ਕਿ ਉਹਨਾਂ ਨੇ 2.5 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਨਹੀਂ ਕੀਤਾ ਜਿਸ ਕਰਕੇ ਉਹਨਾਂ ਨੂੰ ਆਪਣੀ ਕੁਰਸੀ ਛੱਡਣੀ ਪਵੇਗੀ ਇਹ ਅਫਵਾਹ ਲਗਾਤਾਰ ਰਾਜਨੀਤਿਕ ਖੇਤਰਾਂ ਦੇ ਵਿੱਚ ਗਰਮ ਹਨ ਉੱਤੇ ਹੀ ਲੱਖਾ ਸੁਧਾਨਾ ਨੇ ਕੁਝ ਅੰਦਰਲੇ ਖੁਲਾਸੇ ਕੀਤੇ ਹਨ ਜਿਨ੍ਹਾਂ ਨੇ ਕਿਹਾ ਹੈ ਕਿ ਪੰਜਾਬ ਦੇ ਹੁਣ ਮੁੱਖ ਮੰਤਰੀ ਭਗਵੰਤ ਮਾ ਨਹੀਂ ਹਨ ਅਤੇ ਇਸ ਬਾਰੇ ਉਹਨਾਂ ਨੇ ਕੁਝ ਹੋਰ ਵੀ ਖੁਲਾਸੇ ਕੀਤੇ ਹਨ ਕੀ ਸੱਚਮੁੱਚ ਹੁਣ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨਹੀਂ ਰਹਿਣਗੇ ਯਸ ਜਾਂ ਲੋ ਦੇ ਵਿੱਚ ਤੁਸੀਂ ਆਪਣੀ رائے ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ ਅਤੇ ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਕੋਈ ਹੋਰ ਅਗਲਾ ਮੁੱਖ ਮੰਤਰੀ ਪੰਜਾਬ ਦਾ ਬਣ ਸਕਦਾ ਹੈ ਤੇ ਆਓ ਦੇਖੋ ਉੱਥੇ ਹੀ ਲੱਖਾ ਸਦਾਨਾ ਨੇ ਇਸ ਮਾਮਲੇ ਦੇ ਵਿੱਚ ਕੀ ਅੰਦਰਲੇ ਖੁਲਾਸੇ ਕੀਤੇ ਨੇ ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਜਿਸ ਤਰ੍ਹਾਂ ਮੈਂ ਉੱਪਰ ਲਿਖਿਆ ਹੋਇਆ ਕਿ ਤੁਹਾਡਾ ਮੁੱਖ ਮੰਤਰੀ ਭਗਵੰਤ ਮਾਨ ਹੁਣ ਤੁਹਾਡਾ ਮੁੱਖ ਮੰਤਰੀ ਨਹੀਂ ਰਿਹਾ ਸੋ ਪਹਿਲਾਂ ਵੀ ਪਿਛਲੇ 2.5 ਸਾਲ ਤੋਂ ਜੋ ਪੰਜਾਬ ਦੀ ਸਰਕਾਰ ਚੱਲਦੀ ਰਹੀ ਆ ਉਹਨੂੰ ਦਿੱਲੀ ਵਾਲੇ ਹੀ ਚਲਾਉਂਦੇ ਰਹੇ ਆ ਚਾਹੇ ਉਹ ਰਾਗਬ ਚੱਡਾ ਹੋਵੇ ਚਾਹੇ ਹੋਰ ਇਹਨਾਂ ਦੇ ਦਿੱਲੀ ਵਾਲੇ ਬੰਦੇ ਹੋਣ ਪਰ ਹੁਣ ਤਾਂ ਜਮਈ ਇੱਕ ਤਰੀਕੇ ਦੇ ਨਾਲ ਭਵੰਤਮਾਨ ਨੂੰ ਇਹਨਾਂ ਨੇ ਜਮਈ ਇੱਕ ਖੂੰਜੇ ਲਾ ਤੱਕ ਪਾਸੇ ਕਰਤਾ ਆ ਪਿੱਛੇ ਜਿਵੇਂ ਮੰਤਰੀਆਂ ਨੂੰ ਬਦਲਿਆ ਗਿਆ ਦਿੱਲੀ ਵਾਲਿਆਂ ਨੇ ਆਪਣੇ ਚਿਹਤੇ ਮੰਤਰੀ ਲਾਏ ਜਿੰਨਾ ਰਾਹੀ ਦਿੱਲੀ ਨੇ ਮੋਟਾ ਪੈਸਾ ਪੰਜਾਬ ਦੇ ਵਿੱਚੋਂ ਇਕੱਠਾ ਕਰਨਾ ਹੈ ਜਿਹੜੇ ਆਪਣੇ ਆਪ ਨੂੰ ਪੂਰੇ ਕਟੜ ਇਮਾਨਦਾਰ ਕਹਾਉਣ ਵਾਲਾ ਕੇਜਰੀਵਾਲ ਤੇ ਉਹ ਸਾਰੀ ਝੰਡਲੀ ਉਹਨਾਂ ਦੀ ਇੱਕੋ ਹੀ ਸਕੀਮ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਰਹਿੰਦੇ 2 ਢਾਈ ਸਾਲਾਂ ਦੇ ਵਿੱਚ ਜਿੰਨਾ ਪੈਸਾ ਇਕੱਠਾ ਕੀਤਾ ਜਾਂਦਾ ਜਿੰਨਾ ਪੰਜਾਬ ਨੂੰ ਲੁੱਟਿਆ ਜਾਂਦਾ ਉਹ ਲੁੱਟ ਲੋ ਆ ਜਿਹੜਾ ਮੁੰਡੀਆਂ ਮੰਤਰੀ ਬਣਾਇਆ ਸਾਹਮਣੇ ਵਾਲੇ ਹਲਕੇ ਤੋਂ ਇੱਕ ਜਿਹੜਾ ਗੁਇਲ ਮੰਤਰੀ ਬਣਾਇਆ ਹਲਕਾ ਲੈਦੇਗਾ ਅੱਗੇ ਤੋਂ ਦੋਨੇ ਬੰਦੇ ਸਿਰੇ ਦੇ ਕਰਾਪਟ ਬੰਦੇ ਨੇ ਸਿਰੇ ਦੇ ਭ੍ਰਿਸ਼ਟ ਬੰਦੇ ਨੇ ਪਤਾ ਕਰ ਲੋ ਸਾਂਹਿਆਂ ਹਲਕੇ ਦੇ ਵਿੱਚੋਂ ਕਿ ਜਿੰਨੀ ਰੇਤੇ ਦੀ ਮਾਈਨਿੰਗ ਹੋਈ ਆ ਜਿੰਨੀ ਰੇਤਾ ਚੋਰੀ ਵਿਕਦਾ ਰਿਹਾ ਐ ਇੱਥੋਂ ਜਿੰਨੀਆਂ ਖੱਡਾਂ ਚੱਲਦੀਆਂ ਰਹੀਆਂ ਨੇ ਜਿੰਨਾ ਰੇਤਾ ਚੋਰੀ ਵਿਕਿਆ ਮੋਟਾ ਪੈਸਾ ਇਕੱਠਾ ਕਰਕੇ ਮੁੰਡੀਆਂ ਪਹਿਲਾਂ ਵੀ ਦਿੱਲੀ ਨੂੰ ਭੇਜਦਾ ਰਿਹਾ ਸੀ ਇਸੇ ਕਰਕੇ ਉਹਨਾਂ ਨੇ ਕਹਿੰਦਾ ਵੀ ਆਹ ਲੈ ਤੈਨੂੰ ਮੰਤਰੀ ਬਣਾਤਾ ਮੋਟਾ ਪੈਸਾ ਇਕੱਠਾ ਕਰਕੇ ਭੇਜ ਤੇ ਸਭ ਤੋਂ ਸਿਰੇ ਦਾ ਪ੍ਰਸ਼ਤ ਬੰਦਾ ਪਤਾ ਕਰ ਲੋ ਲਹਿਰੇਗਾ ਅੱਗੇ ਤੋਂ ਜਿਹੜਾ ਐਮਐਲਏ ਐ ਉਹਨੂੰ ਇਹਨਾਂ ਨੇ ਮਾਈਨਿੰਗ ਦਾ ਵਿਭਾਗ ਸੰਭਾਤਾ ਵੀ ਲਿਆ ਜਿੰਨੇ ਪੈਸੇ ਇਕੱਠੇ ਹੁੰਦੇ ਆ ਇਕੱਠੇ ਕਰਕੇ ਲਿਆ ਪੰਜਾਬ ਚ ਬਹੁਤ ਵਾਰੀ ਅਸੀਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਹ ਰੌਲਾ ਪਾਉਂਦੇ ਆ ਰਹੇ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਇੱਕ ਨੌ ਦਾ ਮੁੱਖ ਮੰਤਰੀ ਆ ਇੱਕ ਰਬੜ ਦੀ ਮੋਹਰ ਐ ਇੱਕ ਮੋਹਰਾ ਦਿੱਲੀ ਵਾਲਿਆਂ ਦਾ ਸਿਰਫ ਕੁਰਸੀ ਤੇ ਚਿਹਰਾ ਬੈਠਾ ਦਿਖਦਾ ਇਹਦੋਂ ਜਿੰਨੇ ਮਰਜ਼ੀ ਟੁਟਕਲੇ ਸੁਣ ਲੋ ਕਹਾਣੀਆਂ ਸੁਣ ਲੋ ਗੱਪ ਸੁਣ ਲੋ ਤੰਜ ਸੁਣ ਲੋ ਉਹ ਬਾਦੂ ਇਹ ਕੰਮ ਕਰੀ ਜਾਂਦਾ ਪਰ ਪੰਜਾਬ ਦੇ ਪ੍ਰਤੀ ਜੋ ਫੈਸਲੇ ਲੈ ਰਹੇ ਹੋ ਦਿੱਲੀ ਵਾਲੇ ਲੈ ਰਹੇ ਆ ਚਾਹੇ ਪੰਜਾਬ ਦਾ ਡੀਜੀਪੀ ਹੋਵੇ ਚਾਹੇ ਪੰਜਾਬ ਦੇ ਹੋਰ ਜਿੰਨੇ ਅਫਸਰ ਹੋਣ ਜਿੰਨੀ ਰਿਪੋਰਟ ਕਰਦੇ ਆ ਸਾਰੇ ਦਿੱਲੀ ਵਾਲਿਆਂ ਨੂੰ ਕਰਦੇ ਆ ਹੁਣ ਤਾਂ ਹੋਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਧਿਆਨ ਨਾਲ ਸੁਣ ਲਿਓ ਇਹਨਾਂ ਨੇ ਦੋ ਬੰਦੇ ਦੋ ਬੰਦੇ ਜਿਨ੍ਹਾਂ ਦੇ ਨਾਂ ਹੈਗੇ ਆ ਇੱਕ ਦਾ ਨਾਂ ਹੈਗਾ ਵਿਜੇ ਨਾਇਰ ਇੱਕ ਦਾ ਨਾਂ ਹੈਗਾ ਅਜੇ ਜੈਨ ਇਹਨਾਂ 'ਚ ਇੱਕ ਬੰਦਾ ਦਾ ਉਹ ਬੰਦਾ ਜਿਹੜਾ ਕੇਜਰੀਵਾਲ ਦੇ ਨਾਲ ਹੁਣ ਪਿੱਛੇ ਜੇ ਆ ਜਿਹੜੇ ਘਟਾਲੇ 'ਚ ਫਸਿਆ ਸੀਗਾ ਉਹਦੇ ਨਾਲ ਜੇਲ ਕੱਟ ਕੇ ਆਇਆ ਇਹਨਾਂ ਨੇ ਦੋ ਬੰਦੇ ਪਰਸੋਂ ਤੋਂ ਮੁੱਖ ਮੰਤਰੀ ਦੇ ਦਫ਼ਤਰ 'ਚ ਪੱਕੇ ਤੌਰ ਤੇ ਲਿਆ ਕੇ ਬਿਠਾਤੇ ਸਾਰਾ ਪੰਜਾਬ ਸਾਰੀ ਸਰਕਾਰ ਉਹ ਦੋ ਬੰਦੇ ਦਿੱਲੀ ਵਾਲੇ ਜਿਹੜਾ ਅਜੇ ਜੈਨ ਤੇ ਵਿਜੇ ਨਾਇਰ ਨਾਉ ਦੇ ਦੋ ਬੰਦੇ ਨੇ ਇਹ ਦੋਨੇ ਬੰਦੇ ਪੰਜਾਬ ਦੇ ਵਿੱਚ ਬੈਠੇ ਮੁੱਖ ਮੰਤਰੀ ਦੇ ਘਰੇ ਬੈਠੇ ਸੀਐਮ ਹਾਊਸ 'ਚ ਬੈਠੇ ਉੱਥੋਂ ਸਾਰੇ ਅਫਸਰਾਂ ਨਾਲ ਮੀਟਿੰਗਾਂ ਕਰ ਰਹੇ ਨੇ ਉੱਥੋਂ ਬੈਠੇ ਹਦਾਇਤਾਂ ਕਰ ਰਹੇ ਨੇ ਅਫਸਰਾਂ ਨੂੰ ਉੱਥੋਂ ਬੈਠੇ ਹੀ ਇਹ ਸਾਰੀ ਸਰਕਾਰ ਚਲਾ ਰਹੇ ਨੇ ਤੇ ਭਵੰਤਮਾਨ ਦਾ ਕੰਨੇ ਜੀ ਲੀਵਰ ਖਰਾਬ ਹੋ ਗਿਆ ਪਤਾ ਨਹੀਂ ਕੋਈ ਹੋਰ ਬਿਮਾਰੀ ਹੋ ਗਈ ਉਹ ਕੰਨੇ ਜੀ ਮਹਾਲੀ ਦੇ ਹਸਪਤਾਲ ਦੇ ਵਿੱਚ ਆਪਣੇ ਟੈਸਟ ਕਰਾ ਰਿਆ ਆਪਣਾ ਇਲਾਜ ਕਰਾ ਰਿਆ ਪੰਜਾਬ ਦੇ ਲੋਕੋ ਤੁਹਾਨੂੰ ਬੜੇ ਚਿਰ ਤੋਂ ਅਸੀਂ ਇਹ ਗੱਲਾਂ ਕਲਪਦੇ ਰਹੇ ਹਾਂ ਸਮਝਾਉਂਦੇ ਰਹੇ ਹਾਂ ਕਿ ਇਹ ਬੰਦੇ ਪੰਜਾਬ ਦੀ ਜੜ ਪਟਣਗੇ ਪਰ ਬਹੁਤ ਇਹ ਹਲੇ ਵੀ ਐਸੇ ਅੰਧ ਭਗਤ ਹੈਗੇ ਆ ਜਿਹੜੇ ਹਲੇ ਵੀ ਉਹ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ ਇਹ ਇਹ ਪੰਜਾਬ ਨਾਲ ਕੀ ਕਰ ਰਹੇ ਨੇ ਪੂਰਾ ਅੱਡੀ ਚੋਟੀ ਦਾ ਜੋਰ ਲੱਗਿਆ ਹੋਇਆ ਕੇਜਰੀਵਾਲ ਦਾ ਕਿ ਕਿਸੇ ਵੀ ਤਰੀਕੇ ਨਾਲ ਮੈਂ ਆਪਣੇ ਆਪ ਨੂੰ ਈਮਾਨਦਾਰ ਸਾਬਤ ਕਰਾਂ ਅਸਤੀਫਾ ਵੀ ਦੇਤਾ ਦੁਬਾਰੇ ਫਿਰ ਮੁੱਖ ਮੰਤਰੀ ਬਣਨ ਨੂੰ ਫਿਰਦਾ ਭਵਨ ਤਮਾਨ ਨੂੰ ਵੀ ਉਹਨੇ ਬੁਲਾ ਕੇ ਕਿਹਾ ਦੇ ਲੀਬ ਤੂੰ ਵੀ ਅਸਤੀਫਾ ਦੇ ਦੇ ਜਦਦੇ ਜਨਾਬ ਆਉਂਦੇ ਆਉਂਦੇ ਉੱਥੇ ਗੱਸ ਪੈ ਗਿਆ ਸੀ ਗੱਡਕ ਪੈ ਸੀਗੇ ਇਹ ਉਸ ਦਿਨ ਦੀ ਗੱਲ ਹੈ ਜਦਦੇ ਮੀਚ ਦੇ ਜਿਹੜੇ ਤੀਰ ਛੱਡਦੇ ਸੀ ਮਾਨ ਸਾਹਿਬ ਐਂ ਕਰਕੇ ਇਹ ਉਦੋਂ ਦੀ ਗੱਲ ਹੈ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ OSD ਦੇ ਉੱਤੇ ਕਿਸੇ ਮੰਤਰੀ ਦੇ ਉੱਤੇ ਕਿਸੇ MLA ਦੇ ਉੱਤੇ ਇਹ ਪਰਚਾ ਵੀ ਦੇਣ ਕਿਉਂਕਿ ਇਹਨਾਂ ਦਾ ਪੂਰਾ ਟੈਲ ਲੱਗਿਆ ਪਿਆ ਵੀ ਅਸੀਂ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਸਹੀ ਸਿੱਧ ਕਿਵੇਂ ਸਾਬਤ ਕਰਨਾ ਹੈ ਇਮਾਨਦਾਰ ਕਿਵੇਂ ਸਾਬਤ ਕਰਨਾ ਹੈ ਸਾਰਾ ਜੋਰ ਇਸ ਗੱਲ ਤੇ ਲੱਗਿਆ ਹੋਇਆ ਹੈ ਉਹਾਂ ਚਿਆ ਇਹ ਬਿਨਾ ਮੰਗੀ ਸਲਾਹ ਹੈ ਕਹਿੰਦੇ ਹੁੰਦਾ ਬਿਨਾ ਮੰਗੀ ਕਿਸੇ ਨੂੰ ਸਲਾਹ رائے ਦੇਣੀ ਨਹੀਂ ਚਾਹੀਦੀ ਪਰ ਮੈਂ ਤੈਨੂੰ ਇਨੀ ਗੱਲ ਕਹਿਣਾ ਚਾਹੁੰਦਾ ਤੇਰੇ ਕੋਲ ਹਲੇ ਵੀ ਮੌਕਾ ਹੈ ਹਲੇ ਵੀ ਮੌਕਾ ਹੈ ਕਹਿ ਪੰਜਾਬ ਦੇ ਲੋਕਾਂ ਨੂੰ ਇੱਕ ਠੋਕ ਕੇ ਖੜ ਪੰਜਾਬ ਦੇ ਲੋਕਾਂ ਦੇ ਨਾਲ ਕਹਿ ਮੈਨੂੰ ਭਰਾਵਾ ਪੰਜਾਬ ਦੇ ਲੋਕੋ ਮੈਨੂੰ ਦਿੱਲੀ ਵਾਲੇ ਦੱਬ ਲਿਆ ਦਿੱਲੀ ਵਾਲਿਆਂ ਨੇ ਮੈਨੂੰ ਕੰਮ ਨਹੀਂ ਕਰਨ ਦੇ ਰਹੇ ਧੱਕਾ ਹੋ ਰਿਹਾ ਹੈ ਮੇਰੇ ਨਾਲ ਮੇਰੇ ਉੱਤੇ ਬੰਦੇ ਬਿਠਾਏ ਜਾ ਰਹੇ ਆ ਮੈਨੂੰ ਦੱਬਿਆ ਜਾ ਰਿਹਾ ਹੈ ਹਲੇ ਵੀ ਤੇਰੇ ਕੋਲ ਮੌਕਾ ਹੈ ਕਿ ਤੂੰ ਇਹ ਗੱਲ ਲੋਕਾਂ ਚ ਜਾ ਕੇ ਸਪਸ਼ਟ ਕਰ ਦੇ ਜੋ ਪਿਛਲੀ 2.5 ਸਾਲਾਂ ਤੇਰੇ ਨਾਲ ਤੇਰੀ ਦੁਰਗਸ਼ਾ ਹੋਈ ਆ ਜਾਂ ਜੋ ਇਹਨਾਂ ਨੇ ਕੀਤਾ ਸਾਰਾ ਆ ਕੇ ਲੋਕਾਂ 'ਚ ਬਿਆਨ ਕਰ ਦੇ ਹਲੇ ਵੀ ਤੇਰੇ ਕੋਲ ਸਮਾਂ ਹੈ ਸ਼ਾਇਦ ਤੈਨੂੰ ਲੋਕ ਹਲੇ ਵੀ ਮaaf ਕਰ ਦੇਣ ਪਰ ਜਿਹੜੇ ਤੂੰ ਗੁਨਾਹ ਕਰ ਰਿਹਾ ਇਹਨਾਂ ਦੀ ਝੇਪ 'ਚ ਕਰ ਰਿਹਾ ਇਹਨਾਂ ਦੇ ਦਾਬੇ 'ਚ ਕਰ ਰਿਹਾ ਜਾਂ ਤੇਰੀ ਕੀ ਮਜਬੂਰੀ ਐ ਜੋ ਤੂੰ ਅੱਜ ਨੁਕਸਾਨ ਕਰ ਰਿਹਾ ਐ ਪੰਜਾਬ ਦਾ ਪੈਸਾ ਵੀ ਇਹ ਲੁੱਟ ਕੇ ਲਿਜਾ ਰਹੇ ਆ ਉਹਦਾ ਜ਼ਿੰਮੇਵਾਰ ਤਾਂ ਤੂੰ ਹੀ ਐ ਜੇ ਲੁੱਟ ਕੇ ਲਿਜਾ ਰਹੇ ਆ ਪੈਸਾ ਤਾਂ ਨੁਕਸਾਨ ਵੀ ਬਹੁਤ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ ਹੋਰ ਪੱਖਾ ਤੋਂ ਵੀ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਰਿਹਾ ਜੇ ਅਸੀਂ ਪਾਣੀ ਦੀ ਗੱਲ ਕਰਦੇ ਆ ਅਧਰਾਵਾਂ ਚ ਢੋਲੀਆਂ ਜਾ ਰਹੀਆਂ ਜਿਹੜਾਂ ਦੀ ਅਸੀਂ ਗੱਲ ਕਰਦੇ ਆ ਧਰਤੀ ਜੇਟਾ ਪਤਨਾ ਦੇ ਪਾਗਾਂ ਜਾ ਰਹੀਆਂ ਜ਼ਹਿਰਾਂ ਦੀ ਸੀ ਗੱਲ ਕਰਦੇ ਆ ਪੂਰੇ ਪੰਜਾਬ ਦੇ ਪਾਣੀ ਦੇ ਬਜਰੇ ਨੀਮ ਆ ਚੁੱਕੇ ਆ ਕੈਮੀਕਲ ਆ ਚੁੱਕੇ ਨੇ ਲੋਕ ਮਰ ਰਹੇ ਨੇ ਸੀ ਉਹਦੀ ਗੱਲ ਕਰ ਰਹੇ ਆ ਕੋਈ ਉਹ ਜਿਹਾ ਫੈਸਲਾ ਕਰਦੇ ਕੋਈ ਇਸ ਤੋਂ ਇਲਾਵਾ ਖੇਤੀ ਦੇ ਲਈ ਕੋਈ ਮਜ਼ਦੂਰਾਂ ਦੇ ਲਈ ਕੋਈ ਹੋਰ ਪੰਜਾਬੀ ਬੋਲੀ ਦੇ ਲਈ ਕੋਈ ਕਾਨੂੰਨ ਕੋਈ 371 ਵਰਗੀ ਕੋਈ ਉਸ ਤਰ੍ਹਾਂ ਦਾ ਹੀ ਵਿਧਾਨ ਸਭਾ ਦੇ ਵਿੱਚ ਮਤਾ ਲਿਆ ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਨੂੰ ਜ਼ਮੀਨਾਂ ਲੈਣ ਦੇ ਉੱਤੇ ਰੋਕ ਲੱਗੇ ਜਿਵੇਂ ਗੁਜਰਾਤ ਹਿਮਾਚਲ ਉਤਰਾਖੰਡ ਰਾਜਸਥਾਨ ਵਰਗੇ ਸੂਬਿਆਂ 'ਚ ਕੋਈ ਨਾ ਕੋਈ ਤਾਂ ਫੈਸਲਾ ਇਹ ਜਾਂ ਇਤਿਹਾਸ ਕਰ ਜਾ ਜਿਹਦੇ ਨਾਲ ਕੱਲ ਨੂੰ ਲੋਕਾਂ ਦੇ ਵਿੱਚ ਵੀ ਘੱਟੋ ਘੱਟ ਤੈਨੂੰ ਮੁੱਖ ਮੰਤਰੀ ਜਦੋਂ ਲੈ ਜਾਏਗਾ ਉਸ ਤੋਂ ਬਾਅਦ ਯਾਦ ਹੀ ਕਰ ਲੈ ਲਾਹ ਤੈਨੂੰ ਦੇਣੀ ਹੈ ਤੈਨੂੰ ਇਹਨਾਂ ਨੇ ਮੇਰੀ ਗੱਲ ਯਾਦ ਰੱਖੀ ਜਲੀਲ ਕਰਕੇ ਜਮ੍ਹਾਂ ਐਨ ਜ਼ੀਰੋ ਕਰਕੇ ਐ ਇਹਦਾ ਮੜਾ ਮੋਟਾ ਵੀ ਤੇਰਾ ਹਲੇ ਲੋਕਾਂ 'ਚ ਹੈਗਾ ਕੁਝ ਉਹ ਜਮਾ ਤਨੂ ਐ ਖਤਮ ਕਰਕੇ ਜੇ ਨਾ ਤੈਨੂੰ ਇਹਨਾਂ ਨੇ ਐ ਨਿਚੋੜ ਕੇ ਨਿੰਬੂ ਵਾਂਗੂ ਉਹ ਮਾਰਨਗੇ ਜਿਵੇਂ ਮੱਖੀ ਕੱਢ ਕੇ ਮਾਰਦੇ ਆਪਾਂ ਐ ਮਾਰਨਗੇ ਲੱਸੀ 'ਚ ਜੇ ਮਾਰਦੇ ਆ ਮੱਖੀ ਕੱਢ ਕੇ ਜਾਂ ਦੁੱਧ 'ਚ ਮਾਰਦੇ ਨਾ ਭਗਾ ਕੇ ਐ ਤੈਨੂੰ ਮਾਰਨਗੇ ਯਾਦ ਰੱਖੀ ਐ ਤੈਨੂੰ ਪਾਸੇ ਐ ਕਿਨਾਰੇ ਕਰਕੇ ਤੈਨੂੰ ਜਮਾ ਵੀ ਇਹਦਾ ਖਤਰ ਸੀ ਜੀ ਸਾਰੀ ਗੱਲ ਐ ਨਹੀਂ ਬਸ ਤੈਨੂੰ ਪਾਸੇ ਕਰਕੇ ਤੇਰੇ ਸਿਰਦਰ ਮੇਰਾ ਸਾਰਾ ਕੁਝ ਕਾਰੀ ਭਵੰਤ ਮਾਨ ਰਿਹਾ ਸੀ ਹਲੇ ਹੀ ਮੌਕਾ ਸਚਾਈ ਲੋਕਾਂ ਦੇ ਸਾਹਮਣੇ ਬਿਆਨ ਕਰਦੇ ਜੋ ਕੁਝ ਹੋ ਰਿਹਾ ਇਹ ਗੱਲਾਂ ਗੁੱਜੀਆਂ ਨਹੀਂ ਰਹਿੰਦੀਆਂ ਹੁੰਦੀਆਂ ਇਹ ਗਾਹੇ ਵਗਾਹੇ ਇਹ ਗੱਲਾਂ ਨਿਕਲ ਕੇ ਬਾਹਰ ਆਈ ਜਾਂਦੀਆਂ ਜੋ ਸਾਰਾ ਜੋ ਹੋ ਰਿਹਾ ਇਸ ਵੇਲੇ ਜੋ ਪੰਜਾਬ ਨਾਲ ਹੋ ਰਿਹਾ ਜੋ ਸੀਐਮ ਹਾਊਸ 'ਚ ਹੋ ਰਿਹਾ ਜੋ ਤੁਹਾਡੇ ਘਰਾਂ 'ਚ ਹੋ ਰਿਹਾ ਸਾਰੀਆਂ ਗੱਲਾਂ ਬਾਹਰ ਆ ਰਹੀਆਂ ਨੇ ਕਹਿੰਦੇ ਹੁੰਦੇ ਕੰਦਾਂ ਦੇ ਵੀ ਕੰਦ ਹੁੰਦੇ ਆ ਗੁੱਜਿਆ ਸੇ ਕੁਝ ਨਹੀਂ ਜਾਂਦਾ ਤੇ ਖੁਹਾ ਦੇ ਕੀਤੀਆਂ ਹੋਈਆਂ ਗੱਲਾਂ ਵੀ ਬਾਹਰ ਆ ਜਾਂਦੀਆਂ ਸੋ ਬਦਿਆ ਰਹੇਗਾ ਕਿ ਤੂੰ ਇਹ ਸਚਾਈ ਲੋਕਾਂ ਦੇ ਸਾਹਮਣੇ ਲੈ ਕੇ ਆ ਜੋ ਇਹ ਬਰਬਾਦ ਪੰਜਾਬ ਨੂੰ ਕਰ ਰਿਹਾ ਕਰਜ਼ਾ ਚੱਕ ਕੇ ਮੋਟਾ ਪੰਜਾਬ ਸਰ ਚੜਿਆ ਜਾ ਰਿਹਾ ਕਰਜ਼ੇ ਦੀ ਹੱਦ ਤੂੰ ਵਧਾਉਣ ਦੀ ਗੱਲ ਕੀਤੀ ਆ ਉਹ ਸਾਰਾ ਪੈਸਾ ਇੱਥੋਂ ਲੁੱਟ ਕੇ ਚਾਹੇ ਦਿੱਲੀ ਜਾ ਰਿਹਾ ਤੇ ਚਾਹੇ ਹਰਿਆਣੇ ਦੀਆਂ ਚੋਣਾਂ ਦੇ ਉੱਤੇ ਖਰਚ ਕੀਤਾ ਜਾ ਰਿਹਾ ਬਹੁਤ ਵੱਡਾ ਧੋਖਾ ਗਦਾਰੀ ਪੰਜਾਬ ਨਾਲ ਤੁਸੀਂ ਲੋਕ ਕਰ ਰਹੇ ਹੋ ਸੋ ਮੈਨੂੰ ਮੈਂ ਤੁਹਾਨੂੰ ਅਪੀਲ ਕਰਦਾ ਕਿ ਤੂੰ ਇਸ ਗੱਲ ਨੂੰ ਸਾਫ਼ ਆਪਣੇ ਲੋਕਾਂ ਚ ਆ ਕੇ ਕਰ। ਅਗਲੀ ਬੇਨਤੀ ਮੈਂ ਕਰਨੀ ਹੈ ਸਰਪੰਚੀ ਬਾਰੇ। ਸਰਪੰਚੀ ਦੀਆਂ ਚੋਣਾਂ ਦਾ ਜਿਹੜਾ ਬੇਗਲ ਉਹ ਬਚ ਚੁੱਕਿਆ। ਪਰ ਇਹਦੇ ਵਿੱਚ ਵੀ ਬੜਾ ਧੋਖਾ ਲੋਕਾਂ ਨਾਲ ਹੋਇਆ। ਧਰੀਆਂ ਧਰਾਈਆਂ ਲੋਕਾਂ ਦੀਆਂ ਰਹਿ ਗਈਆਂ। ਬੜੇ ਮਾਨਸ ਚਾਸੀ ਲੋਕਾਂ ਦੇ ਉਹ ਵੀ ਸਰਕਾਰ ਨੇ ਬੜਾ ਲੋਕਾਂ ਨਾਲ ਬਹੁਤ ਤੱਕਾ ਕੀਤਾ ਐਥੇ ਵੀ। ਕਈ ਪਿੰਡਾਂ ਦੇ ਵਿਖਤ ਜਿੱਥੇ 4-4 ਵਾਰੀ 5-5 ਵਾਰੀ ਲਗਾਤਾਰ ਜਰਨਲ ਸਰਪੰਚੀ ਤੁਰੀ ਆਉਂਦੀ ਆ ਉਥੇ ਜਰਨਲ ਹੀ ਰੱਖਤੀ ਜਿੱਥੇ ਰਿజర్ਵ ਤੁਰੀ ਆਉਂਦੀ ਆ ਰਿజర్ਵ ਵੀ ਰੱਖਤੀ ਇਹ ਵੀ ਲੋਕਾਂ ਨਾਲ ਤੱਕਾ ਇਹ ਇਹ ਜ਼ਰੂਰੀ ਸੀਗਾ ਵੀ ਜਿੱਥੇ ਜਰਨਲ ਸੀ ਉਥੇ ਰਿజర్ਵ ਹੋਣੀ ਚਾਹੀਦੀ ਸੀ ਜਿੱਥੇ ਰਿజర్ਵ ਸੀ ਉਥੇ ਜਰਨਲ ਹੋਣੀ ਚਾਹੀਦੀ ਸੀ ਇਹ ਵੀ ਲੋਕਾਂ ਦੇ ਨਾਲ ਕਾਫੀ ਹੱਦ ਤੱਕ ਜਿਹੜਾ ਕਿਉਂਕਿ ਇਹਨਾਂ ਨੂੰ ਪਤਾ ਬਿਜਲੂ ਸਾਡਾ ਨਿਕਲਿਆ ਪਿਆ ਆ ਲੋਕਾਂ ਨੇ ਧੂੜ ਸਟਾਤੀ ਲੋਕ ਸਭਾ ਦੇ ਵਿੱਚ ਨੋ ਤੇ ਆ ਗਏ ਵੀ ਸਰਪੰਚੀ ਜਮਾਂ ਜਲੂਸ ਕੱਢਣਗੇ ਲੋਕ ਇਸੇ ਕਰਕੇ ਇਹਨਾਂ ਨੇ ਸਭ ਤੋਂ ਪਹਿਲਾਂ ਨਿਸ਼ਾਨ ਵਾਲੀ ਗੱਲ ਤੇ ਲਿਆਂਦਾ ਮਤਾਂ ਲਿਆਂਦਾ ਵੀ ਆਪਦੇ ਚੋਣ ਨਿਸ਼ਾਨ ਦੇ ਉੱਤੇ ਕੋਈ ਪਾਰਟੀ ਸਰਪੰਚੀ ਦੀ ਚੋਣ ਨਹੀਂ ਲੜਾਉ ਕਿਸੇ ਨੂੰ ਉਹ ਸਾਰੇ ਇਸ ਕਰਕੇ ਸੀ ਪਰ ਅਸੀਂ ਜਲੂਸ ਨਿਕਲੂਗਾ ਸਾਡਾ ਦੂਜੀ ਮੈਂ ਅਪੀਲ ਕਰਦਾ ਭਰਾਵੋ ਆ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਜਿਹੜੇ ਸਰਪੰਚ ਬਣਨ ਦੇ ਚਾਹਵਾਨ ਵੀ ਨੇ ਜਾਂ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਇਤਸ਼ਾਹ ਵੀ ਅਸੀਂ ਸਰਪੰਚ ਬਣਾਉਣੇ ਆ ਚੰਗੇ ਪੜ੍ਹੇ ਲਿਖੇ ਬੰਦੇ ਸਰਪੰਚ ਬਣਾਓ ਜਿਹੜੇ ਸੂਝਵਾਨ ਇਮਾਨਦਾਰ ਬੰਦੇ ਹੋਣ ਜਿਹੜੇ ਸਮਰਪਿਤ ਹੋਣ ਪਿੰਡਾਂ ਨੂੰ ਧੜੇਬਾਜ਼ੀਆਂ ਤੋਂ ਪਾਰਟੀਆਂ ਤੋਂ ਉੱਪਰ ਉੱਠ ਕੇ ਚੰਗੇ ਬੰਦੇ ਸਰਪੰਚ ਨੂੰ ਤਾਂ ਕਿ ਪਿੰਡ ਦੇ ਵਕਾਫ ਦੀ ਗੱਲ ਰਵੇ ਚਾਰ ਪੈਸੇ ਜਿਹੜੇ ਪਿੰਡਾਂ ਨੂੰ ਆਉਣ ਨਹੀਂ ਆਮ ਤੌਰ ਤੇ ਮੈਂ ਦੇਖਾਂਗੇ ਦੇਖਦਾ ਕਿ ਪਿੰਡਾਂ ਦੀਆਂ ਖੁੰਧਕਾਂ ਪਿੰਡਾਂ ਦੀਆਂ ਧੜੇਬਾਜ਼ੀਆਂ ਦੇ ਵਿੱਚ ਪਿੰਡਾਂ ਦਾ ਵਿਕਾਸ ਬੜੇ ਸਮੇਂ ਤੋਂ ਰੁਕਿਆ ਪਿਆ ਪੈਸੇ ਆਉਂਦੇ ਨੇ ਖੁੰਦਖਾਚ ਲੱਗਦੇ ਨਹੀਂ ਹੈਗੇ ਜੇ ਆਪਰ ਤੁਸੀਂ ਦੇਖੋਗੇ ਵੀ ਇਹਨਾਂ ਸਰਪੰਚੀਆਂ ਚ ਕਤਲ ਹੋਣੇ ਹੋਣੇ ਸ਼ਰਾਬਾਂ ਦਾ ਦੌਰ ਚੱਲੂਗਾ ਕਤਲ ਹੋਣੇ ਆ ਪੈਸੇ ਵਰਤਾਏ ਜਾਣੇ ਆ ਮੋਟੇ ਕਈ ਕਈ ਪਿੰਡਾਂ ਦੀਆਂ ਸਰਪੰਚੀਆਂ ਦਾ ਲੱਖਾਂ ਨਹੀਂ ਕਈ ਕਰੋੜਾਂ ਚ ਪੈਣੀਆਂ ਨੇ ਕੱਖ ਨਹੀਂ ਇਹਦੇ ਚ ਯਾਰ ਅੱਜ ਕੱਲ ਤਾਂ ਸਰਪੰਚੀ ਦਾ ਟੌਰ ਹੀ ਖਤਮ ਹੋ ਗਿਆ ਅੱਗੇ ਸਰਪੰਚ ਦੀ ਟੌਰ ਬੜੀ ਹੁੰਦੀ ਸੀ ਅੱਜ ਤਾਂ ਸਰਪੰਚਾਂ ਦੀ ਟੌਰ ਅਜਾ ਦਾ ਐਮਐਲਏ ਨੂੰ ਹੀ ਕੋਈ ਪੁੱਛਦਾ ਐਮਪੀ ਨੂੰ ਮੰਤਰੀਆਂ ਨੂੰ ਹੀ ਕੋਈ ਪੁੱਛਦਾ ਸਰਪੰਚ ਤਾਂ ਫੇਰ ਵਿਚਾਰੇ ਬਹੁਤ ਦੂਰ ਦੀ ਗੱਲ ਰਹਿ ਗਈ ਸੋ ਮੈਂ ਇੰਨੀ ਬੇਨਤੀ ਕਰਦਾ ਵੀ ਇਨ੍ਹਾਂ ਲੋਕਾਂ ਪਿੱਛੇ ਲੱਗ ਕੇ ਪਾਰਟੀਆਂ ਪਿੱਛੇ ਸਿਆਸਤਦਾਨਾਂ ਪਿੱਛੇ ਆਹ ਦਾ ਝੁਗਾ ਨਾ ਚੌੜ ਕਰਾ ਲਿਓ ਨੁਕਸਾਨ ਨਾ ਕਰਾ ਲਿਓ ਭਾਈਚਾਰੇ ਨਾ ਖਰਾਬ ਕਰਿਓ ਇਹ ਚੱਲਦੇ ਹੀ ਰਹਿਣਾ ਕਰੇ ਦੇਖਿਆ ਵੀ ਤੁਹਾਡੇ ਪਿੱਛੇ ਕੋਈ ਲੀਡਰ ਤੁਹਾਡੇ ਆਗੂ ਕੋਈ ਕਾਂਗਰਸੀ ਕੋਈ ਬਾਦਲ ਵਾਲੇ ਕੋਈ ਆਪ ਵਾਲੇ ਕੋਈ ਹੋਰ ਸੋਡੇ ਪਿੱਛੇ ਕਦੇ ਜੇਲ੍ਹਾਂ ਚ ਗਏ ਆ ਸੋਡੇ ਪਿੱਛੇ ਇਹਨਾਂ ਦੇ ਸਿਰ ਪਾਟੇ ਆ ਸੋਡੇ ਪਿੱਛੇ ਇਹਨਾਂ ਦੇ ਪਰਚੇ ਹੋਏ ਆ ਤੁਸੀਂ ਬਿਨਾ ਗੱਲ ਤੋਂ ਇਹਨਾਂ ਪਿੱਛੇ ਲੱਗ ਕੇ ਪਰਚੇ ਕਰਾ ਲੋਂਗੇ ਬੰਦੇ ਮਾਰ ਮਰਾਈ ਕਰ ਲੋਂਗੇ ਜੇਲ੍ਹਾਂ ਚਲੇ ਜਾਵੋਗੇ ਮਗਰੋਂ ਭੁਗਤਣੀਆਂ ਆਪਣੀਆਂ ਹੀ ਪੈਣੇ ਕਿਸੇ ਨੇ ਬਾਤ ਨਹੀਂ ਪੁੱਛਣੀ ਮੜ ਕੇ ਗੰਡੇ ਨਹੀਂ ਲੈ ਕੇ ਆਉਂਦਾ ਕੋਈ ਜੇਲ੍ਹ 'ਚ ਬੈਠੇ ਦੇ ਮਗਰ ਵੀ ਲੈ ਪਾਈਆ ਗੰਡੇ ਫੜਾਇਆ ਕਿ ਕੋ ਤੜਕਾ ਲਾਲੂ ਬੰਦਾ ਅੰਦਰ ਇਹ ਗੱਲ ਦਾ ਖਿਆਲ ਰੱਖਿਓ ਚੰਗੀ ਸੋਚ ਵਾਲੇ ਨੌਜਵਾਨ ਮੁੰਡੇ ਮੈਂ ਕਹਿਣਾ ਕਿ ਨੌਜਵਾਨ ਜਿਹੜਾ ਵਰਗ ਹੈ ਪੜ੍ਹੇ ਲਿਖੇ ਨੌਜਵਾਨ ਹੈ ਉਹਨਾਂ ਨੂੰ ਜ਼ਰੂਰ ਇੰਨਾ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਅੱਗੇ ਆਉਣਾ ਚਾਹੀਦਾ ਬਹੁਤ ਕੁਝ ਆਪਾਂ ਇਹਨਾਂ ਧੜਿਆਂ ਦੇ ਵਿੱਚ ਪੰਜਾਬ ਨੇ ਬੜਾ ਨੁਕਸਾਨ ਝੱਲਿਆ ਪਹਿਲਾਂ ਤੋਂ ਲੈ ਕੇ ਹੁਣ ਤੱਕ ਵਿਕਾਸ ਵੀ ਰੁਕੇ ਨੇ ਲੋਕਾਂ ਦਾ ਆਪਸ ਵਿੱਚ ਬੜੇ ਦੁਸ਼ਮਣੀਆਂ ਵੀ ਪਈਆਂ ਨੇ ਜੇਲਾਂਾਂ 'ਚ ਵੀ ਲੋਕ ਗਏ ਨੇ ਬੰਦੇ ਵੀ ਮਰੇ ਨੇ ਨੁਕਸਾਨ ਵੀ ਹੋਏ ਨੇ ਤੇ ਇਸ ਵਾਰ ਵੀ ਮੈਨੂੰ ਲੱਗਦਾ ਕਿ ਲੋਕ ਫਿਰ ਮੁੱਠियां ਥੁੱਕੀ ਬੈਠੇ ਆ ਬਹੁਤ ਪਿੰਡਾਂ 'ਚ ਮੈਨੂੰ ਸੁਨੇਹਾ ਆਇਆ ਇੱਕ ਹੈ ਬਾਈ ਸਾਡੇ ਦਾ ਕਹਿੰਦੇ ਬਾਈ ਸ਼ੁਰੂ ਕਰਤਾ ਕੰਮ ਸ਼ਰਾਬਾ ਸ਼ਰੂਪੁਰ ਦਾ ਪਿੰਡਾਂ ਦੁਰੂ ਸ਼ਗਲ ਦਾ ਸ਼ੁਰੂ ਹੋ ਗਿਆ ਜਿਹੜੇ ਪੀਣ ਵਾਲਿਆਂ ਦਾ ਕੱਲ ਦੇ ਉਹਨਾਂ ਨੇ ਬੰਨ ਲਿਆ ਆਪਣਾ ਬੋੜੀਆ ਬਿਸਤਰ ਵੀ ਚੱਲੋ ਹੁਣ ਫਲਾਣੇ ਕੋਲੇ ਤੇ ਚੱਲੋ ਹੁਣ ਫਲਾਣੇ ਕੋਲੇ ਤੇ ਜਿਹੜੀਆਂ ਕਰੋੜਾਂ ਦੀਆਂ ਸਰਪੰਚੀਆਂ ਪੈਂਦੀਆਂ ਨੇ ਉਪਰ ਸਰਪੰਚ ਪਿੰਡ ਦੇ ਭਲੇ ਲਈ ਨਹੀਂ ਹੁੰਦੇ ਤੇ ਨਾਂ ਉਹਨੇ ਕਰਨਾ ਹਾਂ ਨਾ ਉਹਨਾਂ ਕੋਲੇ ਉਹਨੀ ਕੁ ਜੈਸ ਰਹਿੰਦੀ ਐ ਜਿਹੜਾ ਬੰਦਾ ਕਿੱਲਾ ਦੋ ਕਿੱਲੇ ਫੂਕ ਕੇ ਸਰਪੰਚੀ ਲਊਗਾ ਉਹ ਪਿੰਡ ਦਾ ਵਿਕਾਸ ਕੀ ਕਰ ਦਊਗਾ ਸੋ ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਨੂੰ ਮੁੱਖ ਰੱਖ ਕੇ ਧਿਆਨ ਨਾਲ ਕੋਸ਼ਿਸ਼ ਕਰੋ ਸਰਬਸੰਮਤੀ ਕੋਈ ਹੁੰਦੀ ਐ ਸਹਿਮਤੀ ਬਣਦੀ ਐ ਤਾਂ ਬਹੁਤ ਵਧੀਆ ਗੱਲ ਆ ਸਹਿਮਤੀ ਨਾਲ ਕੋਈ ਚੰਗੇ ਬੰਦੇ ਚੰਗੇ ਇਨਸਾਨ ਕੋਈ ਸਰਪੰਚ ਚੁਣੇ ਜਾਓ ਮੋਬਾਇਲ ਖਾਨ ਸਾਹਿਬ ਵਾਹਿਗੁਰੂ ਜੀ